ਦਸਦੀਕ ਜਲੰਧਰ ਵੈਸਟ ਵਿੱਚ ਜਿਮਨੀ ਚੌਂਕ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਜਿੱਤ ਦੀ ਖੁਸ਼ੀ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਮੀਡੀਆ ਐਡਵਾਈਜ਼ਰ ਸਰਦਾਰ ਬਲਤੇਜ ਸਿੰਘ ਪੰਨੂ ਦੀ ਰਹਾਇਸ਼ ਉੱਤੇ ਲੱਡੂ ਵੰਡ ਕੇ ਅਤੇ ਢੋਲ ਵਜਾ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ ਗਈਆਂ ਇਸ ਮੌਕੇ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਮੌਕੇ ਤੇ ਮੌਜੂਦ ਰਹੀ ਜਿਨ੍ਹਾਂ ਦੇ ਵੱਲੋਂ ਹਰ ਇੱਕ ਨੂੰ ਮਠਿਆਈਆਂ ਖਵਾਈਆਂ ਗਈਆਂ ਤੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਬਿਊਰੋ ਰਿਪੋਰਟ ਆਇਨਾ ਟੀਵੀ ਕੀ ਕਹਿਣਾ ਚਾਹੋਗੇ ਐਕਟੀਵਿਟੀ ਜਿੱਤ ਜਿਹੜੀ ਇੱਕ ਵਾਰੀ ਫੇਰ ਦੁਬਾਰਾ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜੀ ਦਰਜ ਕਰੀ ਗਈ ਹੈ ਕਿ ਮਾਨ ਸਾਹਿਬ ਦੀ ਸਰਕਾਰ ਦੇ ਕੰਮਾਂ ਦੇ ਉੱਤੇ ਮੋਹਰ ਲਾਈ ਹੈ ਪਿਛਲੇ ਤਕਰੀਬਨ ਮਹੀਨਾ ਪਹਿਲਾਂ ਜੇ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ ਉਦੋਂ ਤੋਂ ਲੈ ਕੇ ਹੁਣ ਵਾਲਾ ਜਿਹੜਾ ਮਾਰਜਨ ਹੈ ਉਹ ਇਸ ਗੱਲ ਦਾ ਪ੍ਰਤੱਖ ਜਿਹੜਾ ਪ੍ਰਮਾਣ ਹੈ ਕੇ ਲੋਕਾਂ ਨੂੰ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਦੇ ਕੀਤੇ ਹੋਏ ਜਿਹੜੇ ਕੰਮ ਨੇ ਉਹਨਾਂ ਦੇ ਉੱਤੇ ਪੂਰੇ ਤਰੀਕੇ ਦੀ ਤਸੱਲੀ ਹੈ ਔਰ ਆਮ ਆਦਮੀ ਪਾਰਟੀ ਦੇ ਵਾਸਤੇ ਦੂਰੀ ਖੁਸ਼ੀ ਹੈ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਜ਼ਮਾਨਤ ਦਿੱਤੀ ਹੈ ਤੇ ਉਸ ਤੋਂ ਬਾਅਦ ਇਹ ਜਿਹੜੀ ਜਿੱਤ ਹੈ ਦਿਲਿੰਦਰ ਵੈਸਪ ਦੀ ਉਹ ਸਾਡੇ ਵਾਸਤੇ ਦੂਰੀ ਖੁਸ਼ੀ ਲੈ ਕੇ ਆਈ ਹੈ ਔਰ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਜਿਹੜਾ ਦੂਸਰਾ ਕੇਸ ਅਜੇ ਰਹਿ ਗਿਆ ਉਹਦੇ ਵਿੱਚ ਏਟਲੀ ਅਦਾਲਤ ਤੋਂ ਕੇਦਰੀਵਾਲ ਸਾਹਿਬ ਨੂੰ ਜ਼ਮਾਨਤ ਮਿਲ ਜੂਗੀ ਤੇ ਅਗਲੇ ਕੁਝ ਦਿਨਾਂ ਤੋਂ ਬਾਅਦ ਉਹ ਵੀ ਬਾਹਰ ਆ ਜਾਣਗੇ ਜੀ। ਜੀ, ਸ਼ੀਤਲਾ ਨੂੰ ਅੰਗਰਾਲ ਦੇ ਭੂਖ ਨੂੰ ਕਿਵੇਂ ਦੇਖਦੇ ਆ ਜੀ? ਪਾਰਟੀ ਛੱਡ ਗਏ। ਸ਼ੀਤਲ ਅੰਗਰਾਲ ਹੋਰਾਂ ਦਾ ਭੂਖ ਹੋਣ ਕੋਈ ਰਿਹਾ ਹੀ ਨਹੀਂ ਜੀ। ਉਹਨਾਂ ਨੇ ਆਪਣੇ ਇੱਕ ਤਾਂ ਹੁੰਦਾ ਨਾ ਪੈਰ ਦੇ ਉੱਤੇ ਕੁਹਾੜਾ ਮਾਰਨਾ ਉਹਨਾਂ ਨੇ ਕੁਹਾੜੇ ਦੇ ਉੱਤੇ ਪੈਰ ਮਾਰਿਆ। ਜਦੋਂ ਲੋਕਾਂ ਨੇ ਚੁਣ ਲਿਆ ਸੀਗਾ 5 ਸਾਲ ਦੇ ਵਾਸਤੇ ਚੁਣ ਲਿਆ ਸੀਗਾ ਤੇ ਫਿਰ ਉਹ ਛੱਡ ਕੇ ਪਤਾ ਨਹੀਂ ਸੁਪਰਮੈਨ ਬਣਨ ਦੀ ਕੋਸ਼ਿਸ਼ ਦੇ ਵਿੱਚ ਸੀਗੇ ਕਿ ਮੈਂ ਪਤਾ ਨਹੀਂ ਜਿਹੜੀ ਪਾਰਟੀ ਦੇ ਵੱਲੋਂ ਖੜੋ ਜਾਊਂਗਾ। ਇਹ ਗੱਲ ਇੱਕ ਵਾਰੀ ਫੇਰ ਕਲੀਅਰ ਹੋ ਗਈ। ਕਿ 22 ਦੇ ਵਿੱਚ ਜਿਹੜੀਆਂ ਵੋਟਾਂ ਪਈਆਂ ਸੀ ਉਹ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨਹਰਾਂ ਦੇ ਮੂੰਹ ਨੂੰ ਪਈਆਂ ਸੀਗੀਆਂ ਸ਼ਾਇਦ ਸ਼ੀਤਲ ਉਂਗਰਾਲਹੂਰੀ ਇਹ ਗੱਲ ਭੁੱਲ ਗਏ ਸੀ ਹਮ ਇਹਨੇ ਇਸ ਤੋਂ ਬਾਅਦ ਇਹ ਵੀ ਕਿਹਾ ਗਿਆ ਵੀ ਇਹਨਾਂ ਨੂੰ ਐਮਐਲਏ ਬਣਨ ਤੋਂ ਬਾਅਦ ਹੁਣ ਮੰਤਰੀ ਦੀ ਵੀ ਅਹੁਦੇ ਦਿੱਤੇ ਜਾਣਗੇ ਇਹ ਮੁੱਖ ਮੰਤਰੀ ਸਾਹਿਬ ਦੇ ਹੱਥ ਦੇ ਵਿੱਚ ਹੈ ਜੀ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਔਰ ਮਾਨ ਸਾਹਿਬ ਨੇ ਤਾਂ ਜਿਹੜੇ ਵਾਅਦੇ ਨਹੀਂ ਵੀ ਸੀ ਕੀਤੇ 22 ਦੇ ਵਿੱਚ ਉਹ ਵੀ ਲੋਕਾਂ ਦੇ ਵਾਸਤੇ ਪੂਰੇ ਕੀਤੇ ਆ ਤੇ ਇਹ ਉਹਨਾਂ ਨੇ ਵਾਅਦਾ ਕੀਤਾ ਤੇ ਮੈਨੂੰ ਉਮੀਦ ਹੈ ਜੀ ਕੋ ਆਪਣਾ ਵਾਅਦਾ ਜਰੂਰ ਪੂਰਾ ਕਰਨਗੇ ਜੇ ਕਿਉਂ ਅਕਾਲੀ ਦਲ ਦੀ ਸਿਚੁਏਸ਼ਨ ਇਸ ਵਾਰ ਬਹੁਤ ਮਾੜੀ ਰਹੀ ਹੈ ਜਲੰਧਰ ਤੋਂ ਉਹ ਨੂੰ ਕਿਵੇਂ ਦੇਖਦੇ ਅਕਾਲੀ ਦਲ ਤਾਂ ਕਿਤੇ ਹੈ ਹੀ ਨਹੀਂ ਅਕਾਲੀ ਦਲ ਦੇ ਕੈਂਡੀਡੇਟ ਨੂੰ 550 ਵੋਟਾਂ ਪਈਆਂ ਨੇ ਤੇ ਜਿਹਦੀ ਸੁਖਵੀਰ ਸਿੰਘ ਬਾਦਲ ਹੋਰਾਂ ਨੇ ਮਦਦ ਕਰ ਦਿੱਤੀ ਸੀਗੀ ਬਸਪਾ ਦੇ ਉਮੀਦਵਾਰ ਦੀ ਉਹਨਾਂ ਨੂੰ ਪਈਆਂ ਨੇ 615 ਇਹਦਾ ਮਤਲਬ ਇਹ ਹੋਇਆ ਕਿ ਸੁਖਵੀਰ ਸਿੰਘ ਬਾਦਲ ਹੋਰਾਂ ਦੇ ਕਹਿਣ ਦੇ ਉੱਤੇ 75 ਵੋਟਾਂ ਪਈਆਂ ਤਾਂ 65 ਵੋਟਾਂ 75 ਵੀ ਨਹੀਂ ਪਈਆਂ 65 ਪਈਆਂ ਜੋ 65 ਵੋਟਾਂ ਜਿਹੜੀਆਂ ਨੇ ਉਹ ਸੁਖਵੀਰ ਸਿੰਘ ਬਾਦਲ ਹੋਰਾਂ ਦੇ ਨਾਲ ਨੇ ਅਕਾਲੀ ਦਲ ਜਿਹੜਾ ਬਾਦਲ ਅਕਾਲੀ ਦਲ ਸੀਗਾ ਮੈਂ ਸਮਝਦਾ ਕਿ ਉਹਦਾ ਪੰਜਾਬ ਦੇ ਵਿੱਚੋਂ ਲੋਕਾਂ ਨੇ ਬੋਰੀਆ ਬਿਸਤਰਾ ਗੋਲ ਤਾਂ ਬਾਈ ਦੇ ਵਿੱਚ ਹੀ ਕਰ ਦਿੱਤਾ ਸੀਗਾ ਰਹਿੰਦਾ ਖੁੰਦਾ ਜਿਹੜਾ ਵਹਿਮ ਸੀਗਾ ਉਹ ਵੀ ਉਹਨਾਂ ਨੇ ਕੱਢ ਦਿੱਤਾ ਤੇ ਵਹਿਮ ਇੱਕ ਬਹੁਤ ਵੱਡਾ ਉਸ ਕਾਂਗਰਸ ਦਾ ਵੀ ਨਿਕਲ ਗਿਆ ਜਿਸ ਦੇ ਵਿੱਚ ਤਕਰੀਬਨ ਅੱਧੀ ਦਰਜਣ ਦੇ ਕਰੀਬ ਜਿਹੜੇ ਉਹ ਸੀਐਮ ਨੂੰ ਵੇਟਿੰਗ ਫਿਰਦੇ ਨੇ ਜਿਹੜੇ ਜਾਗਤਾਂ ਵੀ ਸਵਾਈ ਫਿਰਦੇ ਆ ਕਿ ਅਗਲਾ ਸੀਐਮ ਮੈਂ ਬਣਨਾ ਅਗਲਾ ਸੀਐਮ ਮੈਂ ਬਣਨਾ ਉਮੀਦ ਹੈ ਕਿ ਹੁਣ ਉਹ ਵੀ ਬੈਠ ਕੇ ਜਿਹੜਾ ਜਿਉ ਕਿਤੇ ਨਾ ਕਿਤੇ ਵਿਚਾਰ ਕਰਨਗੇ ਕਿ ਮਾਨ ਸਾਹਿਬ ਦੇ ਕੰਮਾਂ ਦੀ ਕਾਟ ਜਿਹੜੀ ਉਹ ਕਿਹੜੀ ਲੱਭੀ ਜਾਵੇ ਜਲੰਧਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਜਲੰਧਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਜੀ ਕਿ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਦੀ ਪ੍ਰਾਣਚਾਰੀ ਕਿਉਂਕਿ ਅਸੀਂ ਵੀ ਜਾ ਕੇ ਉੱਥੇ ਬੈਠੇ ਰਹੇ ਜਿਸ ਕਿਸਮ ਦਾ ਉਹਨਾਂ ਨੇ ਪਿਆਰ ਦਿੱਤਾ ਤੇ ਜਿਹੜਾ ਵਿਸ਼ਵਾਸ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਪ੍ਰਗਟਾਇਆ ਸਾਨੂੰ ਸਭ ਨੂੰ ਜਲੰਧਰ ਵੈਸਟ ਦੇ ਜਲੰਧਰ ਦੇ ਮਸਲੇ ਜਿਹੜੇ ਉਹ ਇੱਕ ਇੱਕ ਗਲੀ ਦੇ ਹੁਣ ਪਤਾ ਨੇ ਤੇ ਇਹ ਅੱਗੋਂ ਡਿਊਟੀ ਜਿਹੜੀ ਹੈ ਨਾ ਉਹ ਸਾਡੀ ਸਟਾਰਟ ਹੁੰਦੀ ਹੈ ਕਿ ਉਹਨਾਂ ਮਸਲਿਆਂ ਨੂੰ ਹੱਲ ਅਸੀਂ ਕਰਾਈਏ ਤੇ ਉਹਨਾਂ ਨੇ ਜਿਹੜਾ ਵਿਸ਼ਵਾਸ ਪ੍ਰਗਟ ਕੀਤਾ ਮਾਨ ਸਰਕਾਰ ਦੇ ਉੱਤੇ ਉਹਦੇ ਉੱਤੇ ਪੂਰੇ ਤਰੀਕੇ ਦੇ ਨਾਲ ਖਰਾ ਉਤਰਨਗੇ ਔਰ ਜਦੋਂ ਅਸੀਂ 27 ਦੇ ਵਿੱਚ ਉਹਨਾਂ ਦੇ ਕੋਲੇ ਜਾਵਾਂਗੇ ਅਗਲੀ ਵਾਰੀ ਤਾਂ ਉਹ ਉਦੋਂ ਕਟੋ-ਕਟੋ ਇਹ ਕਹਿਣਗੇ ਕਿ ਜਿਹੜੇ ਵਾਅਦੇ ਸੀ ਸਾਡੇ ਨਾਲ ਕੀਤੇ ਸੀ ਉਹ ਪੂਰੇ ਕੀਤੇ ਨੇ ਬਹੁਤ ਸ਼ੁਕਰੀਆ ਜੀ ਸਬਸਕ੍ਰਾਈਬ ਨਾਉ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ